ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਚੈਨਲ Gurpreet Family Vlog ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਕਰਨ ਲੱਗੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ। ਤੇ ਰਸ਼ਮੀਨ ਪਿਆ ਸੀ ਬਾਹਰ, ਬਹੁਤ ਜ਼ਿਆਦਾ ਗਰਮੀ ਹੈ। ਰਸ਼ਮੀਨ ਫੋਨ ਦੇਖੀ ਜਾਂਦਾ ਸੀ। ਪਹਿਲਾਂ ਰਸ਼ਮੀਨ ਸ਼ਰਾਰਤਾਂ ਹੀ ਕਰਦਾ ਫਿਰਦਾ ਸੀ, ਅੱਜ ਸੁੱਤਾ ਨੀਗਾ, ਹਨਾ ਰਸ਼ਮੀਨ? ਤੇ ਹੁਣ ਦਿਖਾਉਣੇ ਆ ਤੁਹਾਨੂੰ ਕੋਈ ਬਾਹਰ ਦਾ ਵਿਊ। ਬਾਹਰ ਤਾਂ ਬਹੁਤ ਜ਼ਿਆਦਾ ਗਰਮੀ ਆ। ਤੇ ਕੰਮ ਧੰਦਾ ਆਪਾਂ ਸਵੇਰੇ ਕਰ ਲਿਆ ਸੀਗਾ ਸਾਰਾ, ਝਾੜੂ ਪੋਚੇ ਵਾਲਾ ਵੀ ਕਰ ਲਿਆ ਸੀ, ਭਾਂਡੇ ਵੀ ਧੋ ਲਏ ਸੀ, ਰੋਟੀ ਵੀ ਬਣਾ ਲਈ ਸੀ, ਹੁਣ ਚਾਹ ਬਣਾ ਕੇ ਪੀ ਲਈ ਤੇ ਰੈਸਟ ਵੀ ਕਰਿਆ ਸੀ। ਹੁਣ ਹਜੇ ਨਹਾਉਣਾ ਹੈਗਾ ਆਪਾਂ। ਤੇ ਬਾਹਰ ਬਹੁਤ ਜ਼ਿਆਦਾ ਧੁੱਪ ਹੋਈ ਪਈ ਹੈ, ਬਹੁਤ ਧੁੱਪ ਹੈ ਬਾਹਰ। ਬਾਹਰ ਬਾਹਲੀ ਗਰਮੀ ਹੋਈ ਪਈ ਹੈਗੀ, ਬੱਦਲ ਜਿਹੇ ਹੁੰਦੇ ਫਿਰਦੇ ਹੈਗੇ। ਕੱਪੜੇ ਵੀ ਸਵੇਰੇ ਹੀ ਧੋ ਲਏ ਸੀਗੇ ਸਾਰੇ। ਹੁਣ ਤਾਂ ਸਵੇਰੇ ਸਵੇਰੇ ਕੱਪੜੇ ਧੋਤੇ ਜਾਣ ਤਾਂ ਬਸ ਧੋਤੇ ਜਾਂਦੇ ਆ, ਨਹੀਂ ਉਸ ਤੋਂ ਬਾਅਦ ਤਾਂ ਸ਼ਾਮ ਨੂੰ। ਦੁਪਹਿਰੇ ਤਾਂ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈਗੀ। ਰਸੋਈ 'ਚ ਸਾਡੀ 'ਚ ਹਨੇਰਾ ਜਿਹਾ ਰਹਿੰਦਾ, ਹੁਣ ਤਾਂ ਇੱਧਰ ਬਾਰੀਆਂ ਨਾਲ ਚਾਨਣ ਵੀ ਹੈ, ਪਰ ਜ਼ਿਆਦਾ ਅੰਦਰ ਹਨੇਰਾ ਜਿਹਾ ਹੀ ਹੈ। ਲਾਈਟ ਨਾਲ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਦਿਸ ਜਾਂਦਾ ਹੈਗਾ। ਤੇ ਹੁਣ ਆਪਾਂ ਹਜੇ ਨਹਾਉਣਾ ਹੈਗਾ। ਰਸ਼ਮੀਨ ਕਹਿੰਦਾ ਮੈਨੂੰ ਮੈਂਗੋ ਸ਼ੇਕ ਬਣਾ ਕੇ ਦਿਓ। ਰਸ਼ਮੀਨ ਨੂੰ ਹੁਣ ਬਣਾ ਕੇ ਦਿੰਦੇ ਆ ਮੈਂਗੋ ਸ਼ੇਕ। ਤੇ ਅਸੀਂ ਬਣਾਈ ਸੀਗੀ ਚਾਹ, ਚਾਹ ਅਸੀਂ ਪੀ ਲਈ ਹੈ। ਮਿਲਦੇ ਹਾਂ ਠਹਿਰ ਕੇ, ਬਲੌਗ ਨਾਲ ਬਣੇ ਰਹੋ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਪਲੀਜ਼। ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਮੇਰਾ ਵਲੌਗ ਕਿੱਦਾਂ ਦਾ ਲੱਗਦਾ ਤੁਹਾਨੂੰ। ਲਓ ਜੀ, ਹੁਣ ਆਪਾਂ ਆ ਗਏ ਸੀ ਨਹਾ ਕੇ। ਮੈਂ ਤਾਂ ਨਹਾ ਲਈ ਸੀਗੀ, ਇਹਨਾਂ ਨੇ ਹਜੇ ਨਹਾਉਣਾ ਹੈ। ਇਹ ਹਜੇ ਕਾਰ ਦਾ ਏਸੀ ਠੀਕ ਕਰਾਉਣ ਜਾਣਗੇ। ਰਸ਼ਮੀਨ ਦਾ ਪਤਾ ਨਹੀਂ ਕੀ ਗਵਾਚ ਗਿਆ। ਕੀ ਹੋ ਗਿਆ ਰਸ਼ਮੀਨ?
ਸਪਿਨਰ ਦਾ ਜੀ, ਸਪਿਨਰ ਦੇ ਜਿਸ ਤੋਂ ਘੁੰਮਦਾ, ਉਹ ਥੱਲੇ ਗਿਆ ਬੈੱਡ ਦੇ।
ਹੁਣ ਬੈੱਡ ਦੇ ਥੱਲੋਂ ਭਾਲਣਾ। ਇਹਦੇ ਨਾਲ ਨਿਕਲ ਆਊਗਾ?
ਨਿਕਲੇ ਉਹ ਉੱਥੇ ਆ।
ਕੱਢ ਫਿਰ, ਕੱਢ ਲਾ। ਝਾੜੂ ਨਾਲ ਤਾਂ ਨਹੀਂ ਨਿਕਲੂਗਾ। ਕੀ ਭਾਲਦੇ ਆ ਤੁਸੀਂ ਇਹਦੇ ਵਿੱਚ? ਹੈਂ? ਇਹ ਜਾਣਗੇ ਹੁਣ ਕਾਰ ਦਾ ਏਸੀ ਠੀਕ ਕਰਾਉਣ। ਕਾਰ ਦਾ ਏਸੀ ਖਰਾਬ ਹੈ, ਅਸੀਂ ਜਾਣਾ ਹੈ ਕਿਤੇ
ਤੁਹਾਨੂੰ ਤੁਹਾਡੇ ਵਾਸਤੇ ਕਿੱਥੇ ਜਾਣਾ?
ਟੂਰ ਤੇ।
ਲੰਮਾ ਪੈ ਲਾ ਫਿਰ।
ਆਏ।
ਨਿਕਲਿਆ? ਸ਼ੁਕਰ ਹੈ, ਨਿਕਲਿਆ ਯਾਰ। ਰਸ਼ਮੀਨ ਦੀ ਸਫਲ ਹੋ ਗਿਆ, ਕਾਮਯਾਬ ਕੰਮ ਸਫਲ ਹੋ ਗਿਆ ਰਸ਼ਮੀਨ ਦਾ ਕੰਮ।
ਦੇਖ ਕਿੱਡਾ ਸ਼ਰਾਰਤੀ ਆ, ਸੋਟੀ ਕਿਵੇਂ ਸਿੱਟ ਕੇ ਆਇਆ ਗਾ।
ਕਿੱਧਰ ਸਿੱਟੀ ਆ?
ਬੈੱਡ ਤੇ, ਬਾਹਰਲੇ ਬੈੱਡ ਤੇ ਸੋਟੀ।
ਹੁਣ ਮੈਂ ਤੁਹਾਨੂੰ ਦਿਖਾਉਣਾ ਸਪਿਨਰ ਵਿਦ ਜਾਦੂ।
ਅਸੀਂ ਗਏ ਸੀ ਰਾਤ ਮੇਲੇ ਤੇ, ਮੇਲੇ ਦੀ ਅਸੀਂ ਵੀਡੀਓ ਨਹੀਂ ਬਣਾਈ। ਤੇ ਰਸ਼ਮੀਨ ਲਿਆਇਆ ਸਪਿਨਰ। ਦਿਖਾ ਹੁਣ ਜੜ ਕੇ।
ਆ ਕਰ ਦੋ ਸਾਰੇ।
ਆ ਕਰ ਦੋ।
ਲਾਈਕ ਕਰ ਦੋ ਸਾਰੇ, ਲਾਈਕ।
ਤਾਂਹ ਨੂੰ ਕਰੋ, ਥੱਲੇ ਨੂੰ ਨਹੀਂ। ਤੂੰ ਥੱਲੇ ਨੂੰ ਕਰਕੇ ਦਿਖਾਈ ਜਾਂਦੀ। ਸਾਰਾ ਦਿਨ ਰਸ਼ਮੀਨ ਏਸੀ ਛੱਡਦਾ ਹੈ। ਹੈ ਰਸ਼ਮੀਨ? ਪਤਲੂ, ਓਏ ਪਤਲੂ। ਭੁੱਖ ਲੱਗੀ ਪਈ ਹੈ? ਚਾਹ ਬਣਾਉਣੀ ਹੈ।
ਚਾਹ ਬਣਾ ਫਿਰ, ਮੈਂ ਜਾਣਾ ਹੈ, ਚਾਹ।
ਆ ਖਾ ਲਓ ਸਾਰੇ।
ਚਾਹ ਬਣਾ ਕੇ ਉਹਦੇ ਨਾਲ ਕੁਛ ਖਾ ਲਿਓ, ਬਿਸਕੁਟ ਜਾਂ।
ਮਟਰ ਜੇ ਪਏ ਆ? ਲੈ ਆਈ ਮਟਰ।
ਸੰਤਰਾ ਗੋਲੀ ਨਾਲ ਭੁੱਖ ਮਰੂਗੀ ਰਸ਼ਮੀਨ? ਆਹ ਖਾ ਲਓ ਆਂਹਦਾ। ਮਟਰਾਂ ਵਾਲਾ ਡੱਬਾ ਇੱਥੇ ਨਹੀਂ ਪਿਆ ਸੀ ਕਿ ਰੱਖ ਆਂਦਾ ਚੱਕ ਕੇ। ਮਟਰਾਂ ਵਾਲਾ ਡੱਬਾ ਆਪਣਾ ਆ ਪਿਆ। ਆ ਰਿਹਾ। ਕੀ ਕਰਦਾ?
ਕੁਛ ਨਹੀਂ।
ਚੌੜ ਕਰੀ ਜਾਂਦਾ ਸਾਰਾ ਦਿਨ।
ਸ਼ਰਾਰਤੀ ਬਹੁਤ ਹੈ ਇਹ ਸਾਰਾ ਦਿਨ। ਹਜੇ ਤੀਜੀ ਛੁੱਟੀ ਆ ਅੱਜ ਤਾਂ।
ਚਾਹ ਬਣਾ ਭੱਜ ਕੇ ਚਾਹ।
ਚਾਹ ਬਣਾਉਣੀ ਭੱਜ ਕੇ, ਤੁਰ ਕੇ ਬਣਾਉਂਗੀ ਹੌਲੀ ਹੌਲੀ। ਲਓ ਜੀ, ਹੁਣ ਆਪਾਂ ਬਣਾਉਣੇ ਆ ਕੇਰਾਂ ਚਾਹ। ਰਸ਼ਮੀਨ ਨੇ ਕੋਈ ਸ਼ਰਾਰਤ ਕਰੀ ਸੀ, ਮੈਂ ਤਾਂ ਵਾਪਸ ਆਈ ਹੈਗੀ। ਸਾਰਾ ਦਿਨ ਸ਼ਰਾਰਤਾਂ ਕਰਦਾ। ਤੇ ਕੇਰਾਂ ਪੀਨੇ ਆ ਹੁਣ ਚਾਹ ਬਣਾ ਕੇ, ਉਸ ਤੋਂ ਬਾਅਦ ਵਲੌਗ ਬਣਾਵਾਂਗੇ।
ਡੈਡੂ ਭਰਦਾ ਹਵਾ। ਹੋਰੇ ਮੰਮਾ।
ਪੈਂਚਰ ਹੈ ਕਿ ਹਵਾ ਘੱਟ ਹੈ? ਗਰਮੀ ਕਿੰਨੀ ਹੋਈ ਪਈ ਹੈ ਨਾ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਹੁਣ ਅੱਜ ਨਾ। ਮੈਨੂੰ ਲੱਗਦਾ ਪੰਪ ਵੀ ਖਰਾਬ ਹੀ ਹੈ।
ਚੂਹਾ ਫਿਰਦਾ ਮਤਲਬ ਉਹਦੇ ਵਿੱਚ।
ਤਾਰ 'ਚ ਚੂਹਾ? ਚੂਹਾ ਸਾਰੇ ਕਾਂਡ ਕਰੀ ਜਾਂਦਾ, ਕੈਮਰਾ ਟੁੱਕ, ਤਾਰ ਚੁੱਕਤੀ ਅੱਗੇ।
ਭਰੀ ਦੀ ਨਹੀਂ ਸ਼ਾਇਦ ਕਿ ਭਰੀ ਦੀ ਹੈ। ਲਓ ਜੀ, ਹੁਣ ਆਪਾਂ ਧਰ ਲਈ ਚਾਹ, ਕੇਰਾਂ ਪੀਂਦੇ ਹੈਗੇ ਚਾਹ। ਹੁਣ ਬਾਹਰ ਬਹੁਤ ਗਰਮੀ ਹੈ, ਬੱਦਲ ਹੋਏ ਪਏ ਆ। ਅੰਦਰ ਬੱਚੇ ਵੀ ਚੋਗਾ ਚੁਗੀ ਜਾਂਦੇ ਆ, ਨਹਾਉਂਦੇ ਹੈਗੇ। ਉਹਦੇ ਚ ਕੁੰਡਾ ਜਿਹਾ ਭਰ ਦਿੰਦੇ ਆ, ਉਹਦੇ ਵਿੱਚ ਨਹਾਈ ਜਾਂਦੇ ਰਹਿੰਦੇ ਹੈਗੇ। ਇੱਧਰ ਹੁਣ ਟੂਟੀ ਆਈ ਸੀਗੀ, ਪੌਦਿਆਂ ਨੂੰ ਪਾਈ ਜਾਂਦੇ ਆ ਪਾਣੀ। ਆ ਮਿਰਚਾਂ ਦੇ ਬੂਟੇ ਹੋ ਗਏ ਵਧੀਆ ਆ ਸਾਰੇ ਹੀ, ਹਨਾ?
ਮਿਰਚਾਂ ਦੇ ਬੂਟਾ। ਇੱਕ ਉਹ ਫੁੱਲਾਂ ਦਾ। ਘਰੇ ਪਨੀਰੀ ਤਿਆਰ ਕਰ, ਘਰੇ ਲਾ ਲਓ।
ਇਹਨਾਂ ਨੂੰ ਵੀ ਪਾਣੀ ਪਾਤਾ। ਉਹਦੇ ਚ ਲਾਇਆ ਹੀ ਨਹੀਂ ਉਸ ਗਮਲੇ ਚ ਹਜੇ ਕੁਛ ਮੰਮੀ, ਹਨਾ?
ਮੈਂ ਤਾਂ ਨਹੀਂ ਲਾਇਆ।
ਚਾਹ ਆਪਣੀ ਹਜੇ ਉਬਲੀ ਨੀ ਗੀ, ਠਹਿਰ ਕੇ ਪਾਵਾਂਗੇ ਦੁੱਧ ਚਾਹ 'ਚ। ਇਹ ਜਾਂਦੇ ਆ ਹੁਣ ਕਾਰ ਠੀਕ ਕਰਵਾਉਣ ਵਾਸਤੇ, ਥੋੜਾ ਜਿਹਾ ਏਸੀ ਦਿਖਾਉਣ ਵਾਲਾ ਸੀ। ਉੱਧਰ ਬਾਹਰ ਖੇਤਾਂ 'ਚ ਲਾਈ ਜਾਂਦੇ ਆ ਝੋਨਾ। ਝੋਨਾ ਲਾਉਂਦੇ ਫਿਰਦੇ ਆ ਉਹ। ਆਹ ਵੇਖੋ, ਝੋਨਾ ਲਾਈ ਜਾਂਦੇ ਹੈਗੇ। ਰਸ਼ਮੀਨ ਵਰਗੇ ਗਏ, ਇੱਧਰ ਬੈਠੀ ਹੈ ਕੰਧ ਤੇ। क्या खाना है? रोटी खानी है? नीचे आ जा, इधर से, गेट के अंदर से आ जा। हाँ, अंदर आ जा। ਇਹ ਹੈ ਗੁੜੀਆ ਵਿਚਾਰੀ, ਇੱਧਰ ਰਹਿੰਦੇ ਹੈਗੇ ਤੇ ਦੁਪਹਿਰ ਹੈ, ਕਹਿੰਦੀ ਮੈਂ ਰੋਟੀ ਖਾਣੀ ਹੈਗੀ। वहाँ पे अंदर चल बेटा, अंदर जाके रोटी खाना। ਲਓ ਜੀ, ਮੰਮੀ ਬਣਾਈ ਜਾਂਦੀ ਆ ਹੁਣ ਰੋਟੀ।
ਕੁੜੀ
ਨੇ, ਉਹ ਨਿੱਕੀ ਕੁੜੀ ਨੇ ਰੋਟੀ ਖਾਣੀ ਹੈ। ਛਾਵੇਂ ਕਰੀਏ ਮੰਜਾ, ਲੈ ਛਾਵੇਂ ਖਿੱਚੀਏ ਮੰਜਾ ਬੇਟੇ, ਉੱਠੀਂ, ਮੰਜਾ ਛਾਵੇਂ ਕਰੀਏ।
ਇੱਥੇ ਬੈਠ ਜਾ, रोटी लाते हैं।
ਹਾਂਜੀ, ਅੱਜ ਦੀ ਵੀਡੀਓ ਮੇਰੀ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਸ਼ੇਅਰ ਵੀ ਕਰਿਆ ਕਰੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਅੱਜ ਦੇ ਬਲੌਗ 'ਚ ਇੰਨਾ ਹੀ, ਤੇ ਕੱਲ੍ਹ ਨੂੰ ਨਵਾਂ ਬਲੌਗ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ।